ਇਹ ਬਰਫ਼ੀ ਬਣਾਉਣ ਲਈ ਜੀ ਨਾ ਆਪਾਂ ਨੂੰ ਘਿਓ ਦੀ ਲੋੜ, ਨਾ ਮਲਾਈ ਦੀ ਲੋੜ, ਨਾ ਗੈਸ ਚਲਾਉਣ ਦੀ ਤੇ ਨਾ ਹੀ ਅੱਗ ਮਚਾਉਣ ਦੀ ਲੋੜ ਹੈ ਜੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਰਫ਼ੀ ਬਣ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਜੀ ਬਰਫ਼ੀ। ਤੇ ਜੇਕਰ ਇਹ ਬਰਫ਼ੀ ਤੁਸੀਂ ਇੱਕ ਵਾਰ ਬਣਾ ਲਈ ਤੇ ਖਾ ਲਈ ਤਾਂ ਹਮੇਸ਼ਾ ਤੁਹਾਨੂੰ ਇਹ ਇਹਦਾ ਟੇਸਟ ਯਾਦ ਰਹੂਗਾ ਜੀ, ਤੇ ਤੁਸੀਂ ਹਰ ਵਾਰ ਇਹੀ ਬਰਫ਼ੀ ਬਣਾਓਗੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬਣ ਕੇ ਤਿਆਰ ਹੁੰਦੀ ਹੈ ਜੀ, ਤੇ ਸਵਾਦ ਹੋਣ ਦੇ ਨਾਲ ਨਾਲ ਇਹ ਹੈਲਦੀ ਵੀ ਬਹੁਤ ਹੈ ਜੀ ਇਹ ਬਰਫ਼ੀ। ਤੇ ਦੇਖੋ ਜੀ, ਦਾਣੇਦਾਰ ਬਣ ਬਰਫ਼ੀ ਬਣ ਕੇ ਆਪਣੀ ਤਿਆਰ ਹੋਈ ਹੈ। ਤੇ ਇਹਦੇ ਲਈ ਪਹਿਲਾਂ ਤੁਸੀਂ ਵੀਡੀਓ ਨੂੰ ਪੂਰਾ ਵੇਖ ਲੈਣਾ ਜੀ। ਦਾਣੇਦਾਰ ਬਰਫ਼ੀ ਬਣ ਕੇ ਆਪਣੀ ਤਿਆਰ ਹੈਗੀ। ਇਸ ਤਰੀਕੇ ਨਾਲ ਤੁਸੀਂ ਵੀ ਬਰਫ਼ੀ ਬਣਾਓ ਜੀ। ਤੇ ਚਲੋ ਜੀ, ਕਰਦੇ ਆ ਰੈਸਪੀ ਸ਼ੁਰੂ ਜੀ ਬਰਫ਼ੀ ਦੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਬਰਫ਼ੀ ਦੀ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਪਾਂ ਇੱਥੇ ਇਹ ਲੈ ਲਏ ਛੋਲੇ, ਤੇ ਇਹ ਆਪਾਂ ਨੇ ਭੁੱਜੇ ਹੋਏ ਛੋਲੇ ਦਿੱਤੇ, ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਸਲ ਕੇ ਤੇ ਇਹਨਾਂ ਦਾ ਛਿਲਕਾ ਅਲੱਗ ਕਰ ਲਾਂਗੇ ਸਾਰੇ ਛੋਲਿਆਂ ਦਾ। ਤੇ ਇਸ ਤਰੀਕੇ ਨਾਲ ਇਹ ਥੋੜਾ ਜਿਹਾ ਮਸਲਾਂਗੇ ਤਾਂ ਛਿਲਕੇ ਇਹਨਾਂ ਦੇ ਆਪਣੇ ਆਪ ਹੀ ਅਲੱਗ ਹੋ ਜਾਣਗੇ। ਚੰਗੀ ਤਰ੍ਹਾਂ ਆਪਾਂ ਛਿਲਕੇ ਉਤਾਰ ਲੈਣੇ ਇਹਨਾਂ ਦੇ। ਤੇ ਲਓ ਜੀ, ਛੋਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਸਾਰੇ ਛਿਲਕੇ ਇਹਨਾਂ ਦੇ ਉਤਾਰ ਤੇ, ਤੇ ਹੁਣ ਆਪਾਂ ਇੱਕ ਜੱਗ ਦੇ ਵਿੱਚ ਪਾ ਲਿਆ, ਗ੍ਰਾਈਂਡਰ ਜੱਗ ਦੇ ਵਿੱਚ, ਤੇ ਇਹਨਾਂ ਦਾ ਆਪਾਂ ਪਾਊਡਰ ਬਣਾ ਲਾਂਗੇ ਪੀਸ ਕੇ। ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਦਾ ਪਾਊਡਰ ਬਣਾ ਲਿਆ ਬਰੀਕ। ਤੇ ਹੁਣ ਆਪਾਂ ਇਹਨਾਂ ਨੂੰ ਛਾਣ ਲਾਂਗੇ, ਤੇ ਜਿਹੜੇ ਕੋਈ ਬਰੀਕ ਪਾਰਟ ਹੋਣਗੇ ਇਹਦੇ ਦਾਣਿਆਂ ਦੇ, ਤੇ ਉਹ ਉੱਪਰ ਰਹਿ ਜਾਣਗੇ ਛਾਣਨੀ 'ਚ ਇਸ ਤਰੀਕੇ ਨਾਲ, ਨਹੀਂ ਫਿਰ ਬਰਫੀ 'ਚ ਇਹ ਚੰਗੇ ਨਹੀਂ ਲੱਗਣੇ ਹੈਗੇਗੇ। ਤੇ ਇਸ ਤਰੀਕੇ ਨਾਲ ਆਪਾਂ ਛਾਣ ਲੈਣਾ ਇਹਨੂੰ ਚੰਗੀ ਤਰ੍ਹਾਂ। ਛਾਣ ਲਿੱਤਾ ਏ। ਇਸ ਤਰੀਕੇ ਨਾਲ ਜੀ ਆਪਾਂ ਸਾਰਾ ਬੇਸਣ ਛਾਣ ਲਿੱਤਾ ਏ, ਤੇ ਬਰੀਕ ਪਾਰਟ ਉੱਪਰ ਬਚ ਕੇ ਇਹਨੂੰ ਆਪਾਂ ਸਿੱਟ ਦਾਂਗੇ ਜੀ। ਤੇ ਇੱਥੇ ਜੀ ਆਪਾਂ ਇੱਕ ਕੌਲੀ ਇਹ ਜਿਹੜਾ ਆਪਾਂ ਬੇਸਣ ਤਿਆਰ ਕਰਿਆਗਾ ਭੁੱਜੇ ਛੋਲਿਆਂ ਦਾ, ਤੇ ਇਹ ਪਾ ਲੈਣਾ ਜੀ। ਅੱਧੀ ਕੌਲੀ ਖੰਡ ਦੀ ਪਾ ਲਾਂਗੇ ਜੱਗ ਦੇ ਵਿੱਚ, ਤੇ ਪੌਣੀ ਕੌਲੀ ਜੀ ਆਪਾਂ ਲੈਤੀ ਇਹ ਨਾਰੀਅਲ ਦਾ ਬੁਰਾਦਾ, ਬੂਰਾ ਨਾਰੀਅਲ ਦਾ, ਤੇ ਇਹਨੂੰ ਵੀ ਆਪਾਂ ਬਰੀਕ ਪੀਸ ਲਾਂਗੇ ਜੀ। ਤੇ ਜੇਕਰ ਤੁਹਾਡੇ ਕੋਲ ਕੋਈ ਇੱਥੇ ਡਰਾਈ ਫਰੂਟ ਹੈਗੇ, ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਕੇ ਪੀਸ ਸਕਦੇ ਹੈਗੇ, ਜਿਵੇਂ ਕਿ ਕਾਜੂ, ਬਦਾਮ ਵਗੈਰਾ। ਤੇ ਇਹਨੂੰ ਵੀ ਇਸ ਤਰੀਕੇ ਨਾਲ ਆਪਾਂ ਪੀਸ ਲਿਆ ਜੀ। ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਕੱਢ ਲਾਂਗੇ ਬੇਸਣ ਦੇ ਵਿੱਚ ਹੀ ਛੋਲਿਆਂ ਦੇ ਸਾਰੇ ਮਟੀਰੀਅਲ ਨੂੰ।
ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਇਲਾਇਚੀ ਪਾਊਡਰ, ਤੇ ਦੋ ਇਲਾਇਚੀਆਂ ਕੁੱਟ ਕੇ ਪਾਊਡਰ ਤਿਆਰ ਕਰ ਸਕਦੇ ਆ ਤੁਸੀਂ। ਤੇ ਆਪਣੇ ਕੋਲੇ ਬਣਿਆ ਬਣਾਇਆ ਪਾਊਡਰ ਸੀਗਾ ਇਲਾਇਚੀ ਦਾ। ਤੇ ਇਹ ਆਪਾਂ ਲੈ ਲਿਆ ਜੀ ਅੱਧਾ ਗਲਾਸ ਦੁੱਧ ਦਾ, ਤੇ ਦੁੱਧ ਆਪਾਂ ਨੇ ਉਬਲਿਆ ਹੋਇਆ ਲੈਣਾ ਜੀ। ਤੇ ਪਹਿਲਾਂ ਇਹ ਉਬਲਿਆ ਹੋਇਆ ਦੁੱਧ ਰੱਖਿਆ ਹੋਇਆ ਸੀ ਆਪਾਂ ਨੇ, ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਥੋੜਾ ਥੋੜਾ ਦੁੱਧ ਪਾ ਕੇ। ਤੇ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਸਾਰੇ ਮਟੀਰੀਅਲ ਨੂੰ, ਚੰਗੀ ਤਰ੍ਹਾਂ ਰਲਾ ਲੈਣਾ। ਜ਼ਿਆਦਾ ਦੁੱਧ ਇੱਕਦਮ ਇਕੱਠਾ ਨਹੀਂ ਪਾਉਣਾ ਹੈਗਾ, ਥੋੜਾ ਥੋੜਾ ਕਰਕੇ ਦੁੱਧ ਰਲਾਉਣਾ ਹੈਗਾ ਜੀ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਜੀ ਇਹਨੂੰ ਆਪਾਂ ਤਿਆਰ ਕਰ ਲਿਆ, ਤੇ ਜਿਵੇਂ ਆਪਾਂ ਆਟਾ ਗੁੰਨਦੇ ਹੁੰਨੇ ਹੈਗੇ, ਇਸ ਤਰੀਕੇ ਨਾਲ। ਤੇ ਇਹ ਆਪਾਂ ਅੱਧਾ ਗਲਾਸ ਹੀ ਦੁੱਧ ਦਾ ਲੈਤਾ ਸੀ, ਤੇ ਥੋੜਾ ਜਿਹਾ ਦੁੱਧ ਲੱਗਿਆ ਬਿਲਕੁਲ, ਤੇ ਅੱਧੇ ਚੋਂ ਅੱਧਾ ਇਹ ਪਿਆ ਹੀ ਹੈ ਵਾਪਸ ਬਚਿਆ ਹੋਇਆ। ਤੇ ਇੱਥੇ ਆਪਾਂ ਇੱਕ ਲੈ ਲਈ ਜੀ ਖਾਲੀ ਪਲੇਟ, ਤੇ ਤੁਸੀਂ ਕੋਈ ਵੀ ਬਰਤਨ ਲੈ ਲੈਣਾ। ਤੇ ਇਹ 'ਚ ਆਪਾਂ ਥੋੜਾ ਜਿਹਾ ਘਿਓ ਪਾਵਾਂਗੇ। ਘਿਓ ਵੀ ਆਪਾਂ ਤਾਂ ਪਾਵਾਂਗੇ ਜੀ ਜਿਹੜੀ ਆਪਾਂ ਇਹ ਬਰਫੀ ਜਮਾਵਾਂਗੇ, ਤੇ ਇਹ ਆਸਾਨੀ ਨਾਲ ਜਦੋਂ ਜੰਮ ਗਈ ਤੇ ਇਹਦੇ ਵਿੱਚੋਂ ਪਲੇਟ ਦੇ ਲਹਿ ਜੂਗੀ, ਪਲੇਟ ਦੇ ਵਿੱਚ ਨਹੀਂ ਚਿਪਕਣੀ ਹੈਗੀ ਗੀ। ਇਸ ਤਰੀਕੇ ਨਾਲ ਆਪਾਂ ਘਿਓ ਲਗਾ ਲਿਆ ਏ। ਤੇ ਹੁਣ ਜਿਹੜਾ ਇਹ ਆਪਾਂ ਬੈਟਰ ਤਿਆਰ ਕਰਿਆ ਜੀ, ਤੇ ਇਹਨੂੰ ਆਪਾਂ ਇਹਦੇ ਵਿੱਚ ਕੱਢ ਲਾਂਗੇ ਜੀ ਪਲੇਟ ਦੇ ਵਿੱਚ। ਇਸ ਤਰੀਕੇ ਨਾਲ ਜੀ ਆਪਾਂ ਇਹ ਸਾਰਾ ਬੈਟਰ ਇਹਦੇ ਵਿੱਚ ਕੱਢ ਲਿਆ ਪਲੇਟ ਦੇ, ਤੇ ਹੁਣ ਆਪਾਂ ਇਹਨੂੰ ਸੈੱਟ ਕਰ ਲਾਂਗੇ ਜੀ ਚੰਗੀ ਤਰ੍ਹਾਂ। ਤੇ ਹੱਥਾਂ ਨੂੰ ਤੁਸੀਂ ਇਗਨੋਰ ਕਰਨਾ ਜੀ, ਕਈ ਭੈਣ ਭਰਾ ਕਮੈਂਟ ਕਰਨਗੇ ਵੀ ਹੱਥ ਇੰਨੇ ਕਾਲੇ ਲੱਗ ਰਹੇ ਆ, ਤੇ ਇਹ ਤਾਂ ਲੱਗਦੇ ਜੀ ਮੈਂ ਇਹ ਸਿਰ ਤੇ ਹੇਅਰ ਕਲਰ ਕੀਤਾ ਸੀਗਾ, ਤੇ ਉਹਦਾ ਕਰਕੇ ਇਹ ਮੇਰੇ ਹੱਥਾਂ ਨੂੰ ਚੜ ਗਿਆ ਹੇਅਰ ਕਲਰ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰ ਲਿਆ ਜੀ। ਤੇ ਓਨਾ ਕੁ ਤੁਸੀਂ ਮੋਟੀ ਇਹਦੀ ਪਰਤ ਬਣਾ ਲੈਣੀ ਹੈ ਜੀ, ਜਿੰਨੀ ਕਿ ਇਹ ਆਪਾਂ ਨੂੰ ਚਾਹੀਦੀ ਹੁੰਦੀ ਬਰਫੀ ਲਈ, ਜਿੰਨੀ ਕੁ ਰੱਖਣੀ ਹੈ ਤੁਸੀਂ, ਉਸ ਹਿਸਾਬ ਨਾਲ ਇਹਦੀ ਪਰਤ ਤਿਆਰ ਕਰਨੀ ਹੈ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹ ਸਾਰਾ ਮਿਸ਼ਰਣ ਸੈੱਟ ਕਰ ਲਿਆ। ਇਹ ਦੇਖੋ, ਇੰਨੀ ਕੁ ਮੋਟੀ ਆਪਾਂ ਬਰਫੀ ਬਣਾਵਾਂਗੇ। ਇਸ ਤਰੀਕੇ ਨਾਲ ਆਪਾਂ ਸੈੱਟ ਕਰ ਲਿਆ ਜੀ ਹੁਣ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਉੱਤੇ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹਾਂਗੇ, ਜੋ ਵੀ ਤੁਹਾਡੇ ਕੋਲ ਹੈਗਾ ਗਾ ਅਵੇਲੇਬਲ ਹੈਗਾ। ਤੇ ਆਪਾਂ ਇੱਥੇ ਇਹ ਪਿਸਤੇ ਇਹ ਕਟਿੰਗ ਕੀਤੇ ਆ ਜੀ ਬਰੀਕ ਬਰੀਕ ਇਸ ਤਰੀਕੇ ਨਾਲ ਗਾਰਨਿਸ਼ ਲਈ। ਤੇ ਇਸ ਤਰੀਕੇ ਨਾਲ ਆਪਾਂ ਫੈਲਾ ਲਾਂਗੇ ਇਹਨਾਂ ਨੂੰ ਸਾਰੇ ਤੇ।
ਤੇ ਉੱਤੋਂ ਆਪਾਂ ਹੱਥ ਨਾਲ ਇਹਨੂੰ ਸੈੱਟ ਕਰ ਦਾਂਗੇ ਜੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਜੀ ਫਰਿੱਜ ਦੇ ਵਿੱਚ ਦਸ ਮਿੰਟ ਲਈ, ਸੈੱਟ ਹੋਣ ਲਈ ਰੱਖ ਦਾਂਗੇ ਦਸ ਤੋਂ ਪੰਦਰਾਂ ਮਿੰਟ ਲਈ। ਤੇ ਲਓ ਜੀ, ਇੱਥੇ ਆਪਣੀ ਬਰਫੀ ਜੰਮ ਕੇ ਤਿਆਰ ਹੈ ਜੀ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈਗੀ। ਤੇ ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ ਜੀ। ਜਿਹੜੇ ਹਿਸਾਬ ਨਾਲ ਤੁਸੀਂ ਕੱਟਣੇ ਕੱਟ ਸਕਦੇ ਆ, ਵੱਡੇ ਛੋਟੇ ਪੀਸ ਇਹਦੇ। ਇਸ ਤਰੀਕੇ ਨਾਲ ਆਪਾਂ ਕੱਟ ਲਗਾ ਲਏ ਜੀ। ਤੇ ਹੁਣ ਇਸ ਤਰੀਕੇ ਨਾਲ ਲਗਾ ਲਾਂਗੇ ਆਪਾਂ ਦੂਸਰੀ ਸਾਈਡ। ਤੇ ਲਓ ਜੀ, ਇਹਦੇ ਆਪਾਂ ਇਸ ਤਰੀਕੇ ਨਾਲ ਪੀਸ ਕੱਟ ਲਏ ਬਰਫੀ ਦੇ। ਤੇ ਹੁਣ ਆਪਾਂ ਚੱਕ ਕੇ ਦਿਖਾਉਂਦੇ ਆ ਤੁਹਾਨੂੰ ਬਰਫੀ ਦਾ ਪੀਸ। ਬਹੁਤ ਹੀ ਟੇਸਟੀ ਇਹ ਬਣਦੀ ਹੈ ਜੀ ਬਰਫੀ। ਇਹ ਵੇਖੋ, ਇਸ ਤਰੀਕੇ ਨਾਲ ਇਹ ਤੇ ਬਹੁਤ ਹੀ ਸੌਫਟ ਸੌਫਟ ਬਰਫੀ ਆਪਣੀ ਬਣ ਕੇ ਤਿਆਰ ਹੈਗੀ ਤੇ ਖਾਣ 'ਚ ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਬਰਫੀ ਤਿਆਰ ਕਰ ਸਕਦੇ ਹੈਗੇ। ਤੇ ਅੱਜ ਦੀ ਵੀਡੀਓ ਜੀ ਆਪਣੀ ਇੰਨੀ ਸੀਗੀ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਜੀ ਇੱਕ ਵਾਰ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।